ਕਿੰਨੇ ਕੁ ਵਜੇ ਇਹ ਬੱਸ ਖਦਾਨਾਂ 'ਚ ਗਿਰੀ ਹੈ ਬਾਈ ਜੀ?
ਇਹਨੂੰ ਹੋ ਗਈ ਚਾਰ ਕੁ ਵਜੇ ਦੀ ਗੱਲ ਹੈ ਇਹ। ਚਾਰ ਕੁ ਵਜੇ ਬੱਸ ਕਹਿੰਦੇ ਕੋਈ ਮੂਹਰੇ ਬਾਈਕ ਵਾਲਾ ਆ ਗਿਆ ਸੀ ਜਾਂ ਪਤਾ ਨਹੀਂ ਕੀ ਆ ਗਿਆ ਸੀ, ਕਹਿੰਦੇ ਇਹਨਾਂ ਨੇ ਬੱਸ ਥੱਲੇ ਲਾ ਦਿੱਤੀ।
ਨਹੀਂ, ਬੱਸ ਦਾ ਜਿਹੜਾ ਬੈਲੈਂਸ ਵਿਗੜਿਆ ਸੀ ਜਾਂ ਕੁਝ ਹੋਰ ਕਾਰਨ ਹੈ?
ਕੁਛ ਨਹੀਂ ਕਹਿ ਸਕਦੇ, ਸਵਾਰੀਆਂ ਸਾਰੀਆਂ ਬੈਠੀਆਂ ਸੀ ਤੇ ਕਹਿੰਦੇ ਬੈਲੈਂਸ ਵੀ ਵਿਗੜ ਸਕਦਾ ਕਿਉਂਕਿ ਓਵਰਲੋਡ ਸੀ ਬੱਸ ਬਹੁਤ।
ਬੱਸ ਓਵਰਲੋਡ ਸੀ?
ਫੁੱਲ ਫੁੱਲ ਸਵਾਰੀ ਭਰੀ ਹੋਈ ਸੀ, ਸ਼ੀਸ਼ੇ ਦਾ ਉਤਰਨ ਨੂੰ ਹੋ ਗਏ ਸੀ, ਮਤਲਬ ਮੇਨ ਗੇਟ ਤੋਂ ਉਤਰਨ
ਕਿ ਵੀ ਜਿੰਨੀਆਂ ਸੀਟਾਂ ਸੀ ਉਸ ਤੋਂ ਵੱਧ ਸਵਾਰੀਆਂ ਸੀ?
ਹਾਂਜੀ ਹਾਂਜੀ, ਉਹ ਤਾਂ ਮਤਲਬ ਜਿੰਨੀਆਂ ਸੀਟਾਂ ਸੀ ਉਸ ਤੋਂ ਦੁੱਗਣੀਆਂ ਸਵਾਰੀਆਂ।
ਤੇ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਉਰੇ ਖੜਿਆਂ ਨੂੰ?
ਪੂਰੇ ਪੈਂਤੀ ਮਿੰਟ ਹੋ ਗਏ ਉਰੇ ਖੜੇ ਨੂੰ, ਕੋਈ ਬੱਸ ਨਹੀਂ ਆਈ।
ਕੋਈ ਬੱਸ ਨਹੀਂ ਪਿੱਛੋਂ?
ਇੱਕ- ਇੱਕ ਪਿੱਛੋਂ ਬੱਸ ਆਈ ਸੀ, ਉਹ ਵੀ ਫੁੱਲ ਓਵਰਲੋਡ ਸੀ ਤੇ ਉਹਦੀ 'ਚ ਸਿਰਫ ਚਾਰ ਸਵਾਰੀਆਂ ਬਿਠਾ ਕੇ ਭੇਜੀਆਂ ਨੇ, ਬਾਕੀ ਸਵਾਰੀਆਂ ਸਾਰੀਆਂ ਖੜੀਆਂ ਨੇ। ਬਾਕੀਆਂ ਨੇ ਅੱਧੀ ਸਵਾਰੀਆਂ ਨੇ ਆਪਣੇ ਘਰ ਦੇ ਬੁਲਾਏ ਨੇ, ਉਹ ਸਾਰੇ ਉਹਨਾਂ ਨਾਲ ਚਲੇ ਗਏ ਤੇ ਬਾਕੀ ਹਲੇ ਖੜੀਆਂ ਨੇ ਸਵਾਰੀਆਂ। ਅਸੀਂ ਅੱਗੇ ਹਲੇ ਬਹੁਤ ਦੂਰ ਜਾਣਾ ਹੈ ਤੇ ਹਲੇ ਕੋਈ ਸਾਨੂੰ ਟਰਾਂਸਪੋਰਟ ਦੀ ਫੈਸਿਲਿਟੀ ਨਹੀਂ ਹੈ ਤੇ ਹੁਣ ਸਾਨੂੰ ਐ ਨਹੀਂ ਪਤਾ ਸੀ ਕਿਸ ਟਾਈਮ ਪਹੁੰਚਾਂਗੇ।
ਓਕੇ।
ਹਾਂਜੀ।
ਯਾਨੀ ਬਹੁਤ ਪਰੇਸ਼ਾਨੀ ਆਈ ਹੈ।
ਬਹੁਤ ਪਰੇਸ਼ਾਨੀ।
ਹਾਂ, ਗਰੁੱਪ ਤਾਂ ਠੀਕ ਆ, ਠੀਕ ਨਾ ਨਾ ਠੀਕ ਆ, ਸਾਰੇ ਠੀਕ ਆ।
ਕਿਵੇਂ ਹੋਇਆ ਬਾਈ ਜੀ ਇਸ ਬੱਸ ਦਾ ਐਕਸੀਡੈਂਟ ਇਹ?
ਬੱਸ ਦਾ ਐਕਚੁਅਲੀ ਸਰ, ਮੈਂ ਸਮਾਣੇ ਤੋਂ ਪਟਿਆਲੇ ਆਇਆ ਹੋਇਆ ਸੀਗਾ ਤੇ ਮੈਂ ਸਰ, ਮੈਂ ਸਮਾਣੇ ਤੋਂ ਮਤਲਬ ਕਿ ਪਟਿਆਲੇ ਜਾ ਰਿਹਾ ਸੀਗਾ ਤੇ ਮੈਂ ਬੱਸ ਦੇ ਬਿਲਕੁਲ ਅੱਗੇ ਹੀ ਸੀਗਾ।
ਜੀ।
ਉਹ ਇੱਦਾਂ ਹੈ, ਬੱਸ ਤਾਂ ਪਹਿਲਾਂ ਚੱਲ ਰਹੀ ਸੀਗੀ, ਉਹ ਲੱਗਦਾ ਕਿ ਬੱਸ ਦੇ ਵਿੱਚ ਰਸ਼ ਇੰਨਾ ਜ਼ਿਆਦਾ ਸੀਗਾ, ਕੋਈ ਮਤਲਬ ਕਿ ਇਨਬੈਲੈਂਸ ਹੋ ਗਈ ਸੀਗੀ। ਮਤਲਬ ਜਿਵੇਂ ਬੱਸ ਚੱਲ ਰਹੀ ਸੀਗੀ, ਜਦੋਂ ਜੋ ਮੈंने ਸਾਹਮਣੇ ਦੇਖਿਆ, ਬੱਸ ਚੱਲਦੀ ਪਈ ਸੀਗੀ, ਚੱਲਦੇ ਚੱਲਦੇ ਉਹ ਅਚਾਨਕ ਟੇਢੀ ਜਿਹੀ ਹੋ ਗਈ। ਉਹ ਤੁਸੀਂ ਨਿਸ਼ਾਨ ਦੇਖ ਸਕਦੇ ਹੋ ਸਾਹਮਣੇ, ਉੱਧਰ ਨਿਸ਼ਾਨ ਹੈਗਾ। ਉਹ ਬੱਸ ਫਿਰ ਅੰਦਰ ਅਚਾਨਕ ਚਲੀ ਗਈ। ਉਹਦਾ ਸਟੀਅਰਿੰਗ ਦੀ ਕੋਈ ਪ੍ਰੋਬਲਮ ਸੀਗੀ ਸ਼ਾਇਦ, ਜੋ ਮੈਨੂੰ ਲੱਗਦਾ, ਕਿਉਂਕਿ ਮੈਂ ਅੱਗੇ ਸੀ, ਮੈਂ ਲਾਈਵ ਦੇਖਿਆ ਕਿ ਇੱਕ ਬਾਈਕ ਵਾਲਾ ਜਾ ਰਿਹਾ ਸੀਗਾ।
ਕਿਸੇ ਦੇ ਕੋਈ ਸੱਟਾਂ ਵਗੈਰਾ ਤਾਂ ਨਹੀਂ ਲੱਗੀਆਂ ਕਿਸੇ ਦੇ?
ਸਰ, ਸੱਟਾਂ ਦਾ ਸਾਰਿਆਂ ਨੂੰ ਬਚਾਅ ਹੋ ਗਿਆ। ਇੱਕ ਬੰਦਾ ਸੀ, ਉਹਦੇ ਪੈਰ 'ਚ ਲੱਗੀ ਹੈ, ਮੇਰੇ ਥੋੜੇ ਮੋਢੇ ਤੇ ਲੱਗੀ ਹੈ।
ਤੇ ਬੱਸ ਕੋਈ ਨਹੀਂ ਆਈ ਉਸ ਤੋਂ ਬਾਅਦ ਸਵਾਰੀਆਂ ਵਾਸਤੇ?
ਉਸ ਤੋਂ ਬਾਅਦ ਸਰ, ਇੱਕ ਬੱਸ ਆਈ ਸੀ, ਉਹ ਵੀ ਭਰੀ ਹੋਈ ਸੀਗੀ। ਸਪੈਸ਼ਲ ਬੱਸ ਕੋਈ ਨਹੀਂ ਪ੍ਰੋਵਾਈਡ ਕਰਾਈ ਗਈ ਸਾਨੂੰ।
ਇਹਦੇ 'ਚ ਸਵਾਰੀਆਂ ਕਿੰਨੀਆਂ ਕੁ ਸੀ ਬੱਸ ਦੇ ਵਿੱਚ?
ਜਿਹਦੇ 'ਚ ਅਸੀਂ ਆਏ ਹਾਂ, ਜਿਹਦਾ ਐਕਸੀਡੈਂਟ ਹੋਇਆ, ਉਹ ਸਰ ਓਵਰਲੋਡ ਸੀ ਸਰ।
ਐਕਸੀਡੈਂਟ ਹੋਇਆ। ਯਾਨੀ ਫੁੱਲ ਭਰੀ ਹੋਈ ਸੀ?
ਫੁੱਲ ਭਰੀ ਹੋਈ ਸੀ ਸਰ।
Thank you ਵੀਰੇ। ਸਰ, ਇਹ ਜਿਹੜੀ ਸੂਚਨਾ ਮਿਲੀ ਹੈ ਕਿ ਵੀ ਬੱਸ ਖਦਾਨਾਂ 'ਚ ਉਤਰੀ ਹੈ ਥੱਲੇ, ਤੇ ਕੀ ਇਹਦੀ ਜਾਣਕਾਰੀ ਹੈ ਸਰ?
ਹਾਂ, ਇੱਕ ਸਾਨੂੰ ਸੂਚਨਾ ਮਿਲੀ ਸੀ ਕਿ ਇੱਕ ਬੱਸ ਇੰਬੈਲੈਂਸ ਹੋ ਕੇ ਖਤਾਨਾ 'ਚ ਉਤਰ ਗਈ। ਉਹਦੇ ਦੇ ਸੰਬੰਧ ਦੇ ਵਿੱਚ ਅਸੀਂ ਤੁਰੰਤ ਮੌਕੇ 'ਤੇ ਪਹੁੰਚੇ। ਸਾਡੇ ਨਾਲ ਐਸਐਸਐਫ ਦੀ ਟੀਮ ਵੀ ਤੁਰੰਤ ਮੌਕੇ 'ਤੇ ਪਹੁੰਚੀ ਤੇ ਆ ਕੇ ਲੋਕਾਂ ਤੋਂ ਉਹਨਾਂ ਦੇ ਹਾਲ ਚਾਲ ਪੁੱਛ ਪੜਤਾਲ ਕੀਤਾ, ਐਂਬੂਲੈਂਸ ਨੂੰ ਨੋਟ ਕਰਾਇਆ ਤੇ ਐਂਬੂਲੈਂਸ ਵੀ ਤੁਰੰਤ ਆ ਗਈ। ਤੇ ਉਹ ਜਿਹੜੇ ਵੈਸੇ ਇੰਜਰਡ ਕੋਈ ਵੀ ਨਹੀਂ ਸੀ, ਇੱਕ ਬੰਦੇ ਦੇ ਥੋੜ੍ਹੀਆਂ ਜਿਹੀਆਂ ਖਰੋਂਚਾਂ ਆਈਆਂ ਸੀਗੀਆਂ, ਉਹਨੂੰ ਐਂਬੂਲੈਂਸ 'ਚ ਪਾ ਪਾ ਕੇ ਤੇ ਉਹਨਾਂ ਨੂੰ ਹਸਪੀਟਲ ਲਈ ਰਵਾਨਾ ਕਰ ਦਿੱਤਾ ਗਿਆ ਸੀ। ਬਾਕੀ ਸਾਰੀਆਂ ਸਵਾਰੀਆਂ ਨੂੰ ਐਸਐਸਐਫ ਦੀ ਟੀਮ ਤੇ ਥਾਣੇ ਦੀ ਪੁਲਿਸ ਟੀਮ ਨੇ ਬ- ਸੁਰੱਖਿਅਤ ਬਾਹਰ ਕੱਢਿਆ ਤੇ ਉਸ ਤੋਂ ਬਾਅਦ ਜਿੱਥੇ ਲਈ ਉਹ ਡੈਸਟੀਨੇਸ਼ਨ ਬਾਉਂਡ ਸੀਗੇ, ਰਾਹ 'ਚ ਜਾਂਦੀਆਂ ਹੋਰ ਬੱਸਾਂ ਤੇ ਹੋਰ ਕੈਰੇਜਿਸ ਦੇ ਥਰੂ ਉਹਨਾਂ ਨੂੰ ਜਿੱਥੇ ਉਹਨਾਂ ਨੇ ਜਾਣਾ ਸੀਗਾ ਉੱਥੇ ਤੱਕ ਪਹੁੰਚਾਇਆ ਗਿਆ।
ਸਰ, ਸਵਾਰੀਆਂ ਦਾ ਕਹਿਣਾ ਹੈ ਕਿ ਵੀ ਬੱਸ ਨਾ ਫੁੱਲ ਭਰੀ ਹੋਈ ਸੀਗੀ।
ਕਿ ਵੀ ਜਿੰਨੀਆਂ ਸੀਟਾਂ ਸੀ ਉਸ ਤੋਂ ਓਵਰਲੋਡ ਸੀ?
ਸਵਾਰੀਆਂ ਹਾਂ, ਸਵਾਰੀਆਂ ਤੋਂ ਅਸੀਂ ਪੁੱਛ ਪੜਤਾਲ ਕੀਤੀ ਹੈ, ਪਰ ਉਹਨਾਂ ਨੇ ਤਾਂ ਇਹੀ ਦੱਸਿਆ ਸੀਗਾ ਹਾਲੇ ਤੱਕ ਇਸ ਚੀਜ਼ ਬਾਰੇ ਵੀ ਜਿਹੜੀ ਬੱਸ ਹੈ ਉਹ ਸਟੀਅਰਿੰਗ ਲੌਕ ਹੋਣ ਕਾਰਨ ਹੋਣ ਕਾਰਨ ਵੀ ਇੰਬੈਲੈਂਸ ਹੋ ਗਈ, ਤਾਂ ਕਰਕੇ ਉਹ ਖਤਾਨਾ 'ਚ।
ਯਾਨੀ ਸਟੀਅਰਿੰਗ ਲੋਕ ਹੋ ਗਿਆ ਸੀ ਇਹਦਾ।
ਹਾਂ, ਸਟੀਅਰਿੰਗ ਲੌਕ ਹੋਣ ਕਾਰਨ ਜੋ ਸਵਾਰੀਆਂ ਤੋਂ ਮੁੱਢਲੀ ਪੁੱਛ ਪੜਤਾਲ ਕਰ ਰਹੇ।
ਧੰਨਵਾਦ ਸਰ SAMANA HULCHAL NEWS ਨਾਲ ਗੱਲ ਕਰਨ ਲਈ। ਦੇਖ ਸਕਦੇ ਹੋ ਇਸ ਟਾਈਮ ਅਸੀਂ ਫਤਿਹਪੁਰ ਪਟਿਆਲਾ ਫਤਿਹਪੁਰ ਰੋਡ ਤੇ ਖੜੇ ਹਾਂ। ਥੋੜੀ ਦੇਰ ਪਹਿਲਾਂ ਐਸਐਚਓ ਸਾਹਿਬ ਨੇ ਸੂਚਨਾ ਦਿੱਤੀ ਹੈ, ਜਾਣਕਾਰੀ ਦਿੱਤੀ ਹੈ ਕਿ ਵੀ ਇਹ ਜਿਹੜੀ ਬੱਸ ਹੈ ਸਰਕਾਰੀ ਬੱਸ ਹੈ, ਜਿਸ ਦਾ ਨੰਬਰ ਹੈ ਪੀ ਬੀ ਪੈਂਹਠ ਏ ਐਨ ਬਾਰਾਂ ਛਿਆਲੀ ਨੰਬਰ ਹੈ, ਕਿ ਵੀ ਸਟੀਅਰਿੰਗ ਲੋਕ ਹੋਣ ਨਾਲ ਫਤਿਹਪੁਰ ਦੇ ਇੱਥੇ ਆਪਾਂ ਨੇੜੇ ਗੱਲ ਕਰ ਸਕਦੇ ਰਾਧਾ ਸਵਾਮੀ ਸਤਸੰਗ ਘਰ ਹੈ, ਉਹਦੇ ਜਿਹੜੇ ਥੱਲੇ ਖਦਾਨਾਂ ਨੇ, ਬੱਸ ਖਦਾਨਾਂ ਵਿੱਚ ਉਤਰ ਗਈ ਸੀਗੀ, ਜਿਹਦੇ ਨਾਲ ਕਿ ਵੀ ਕੋਈ ਜਾਨੀ ਨੁਕਸਾਨ ਤੋਂ ਪ੍ਰਮਾਤਮਾ ਦਾ ਸ਼ੁਕਰ ਰਿਹਾ, ਮਿਹਰ ਰਿਹਾ, ਬਚੋ ਰਿਹਾ। ਤੇ ਜਿੱਥੇ ਤੱਕ ਸਵਾਰੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਵੀ ਜਿਹੜੀ ਬੱਸ ਸੀ ਇਹ ਸਵਾਰੀਆਂ ਨਾਲ ਫੁੱਲ ਭਰੀ ਹੋਈ ਸੀਗੀ, ਜਿੰਨੀਆਂ ਸੀਟਾਂ ਨੇ ਉਸ ਤੋਂ ਵੱਧ ਸਵਾਰੀਆਂ ਰੱਖੀਆਂ ਹੋਈਆਂ, ਬਿਠਾਈਆਂ ਹੋਈਆਂ ਸੀ। ਦੇਖ ਸਕਦੇ ਹੋ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਵੀ ਜਿਹੜੀ ਬੱਸ ਇਹ ਖਦਾਨਾਂ ਦੇ ਵਿੱਚ ਉਤਰੀ ਹੈ, ਇਹਦੇ ਦੇਖ ਸਕਦੇ ਹੋ ਕਿੰਨੀ ਇਹਦੀ ਸਪੀਡ ਹੋਣੀ ਹੈ। ਦੇਖ ਸਕਦੇ ਹੋ ਜਿਹੜੇ ਚੱਕੇ ਵੀ ਨੇ, ਅੱਧੇ ਅੱਧੇ ਚੱਕੇ ਵੀ ਧਰਤੀ ਦੇ ਵਿੱਚ, ਮਿੱਟੀ ਦੇ ਵਿੱਚ ਧਸੇ ਪਏ ਨੇ, ਤੇ ਕਿੰਨੇ ਦਰਖਤਾਂ ਨੂੰ ਤੋੜਦੀ ਹੋਈ, ਕਿੰਨੇ ਦਰਖਤਾਂ ਨੂੰ ਤੋੜਦੀ ਹੋਈ ਦੇਖੋ ਕਿੱਥੇ ਤੋਂ ਕਿੱਥੇ ਆ ਕੇ ਖੜ ਗਈ। ਜੇ ਗੱਲ ਕੀਤੀ ਜਾਵੇ ਅਗਲੇ ਟਾਇਰ ਦੀ ਤਾਂ ਅਗਲਾ ਟਾਇਰ ਤਾਂ ਦਿਖ ਵੀ ਨਹੀਂ ਰਿਹਾ, ਯਾਨੀ ਦਰਖਤ ਤੋੜਦੀ ਹੋਈ, ਚੀਰਦੀ ਹੋਈ ਅੱਗੇ ਜਾ ਖਦਾਨਾ 'ਚ ਉਤਰ ਗਈ ਹੈ। ਦੇ ਤੇ ਆਪਾਂ ਉਹਦਾ ਤੁਹਾਨੂੰ ਨੰਬਰ ਵੀ ਦਿਖਾ ਦਿੰਨੇ ਆ। ਇਹ ਪੀਆਰਟੀਸੀ ਦੀ ਬੱਸ ਹੈ, ਆਪਣਾ ਪਟਿਆਲਾ ਰੋਡ ਤੋਂ, ਪਟਿਆਲਾ ਰੋਡ ਦੇ ਵਿੱਚ ਇੱਕ ਫਤਿਹਪੁਰ ਪਿੰਡ ਆਉਂਦਾ, ਰਾਧਾ ਸਵਾਮੀ ਸਤਸੰਗ ਘਰ ਹੈ, ਉਹਦੇ ਨੀਚੇ ਜਿਹੜੇ ਆਪਣੇ ਸਾਈਡਾਂ ਦੇ ਨੀਚੇ ਜਿਹੜੇ ਖਦਾਨ ਬਣੇ ਹੋਏ ਨੇ, ਉੱਥੇ ਬੱਸ ਥੱਲੇ ਉਤਰ ਗਈ ਸੀਗੀ। ਉਤਰਨ ਤੋਂ ਬਾਅਦ ਹੁਣ ਐਸਐਚਓ ਸਾਹਿਬ ਤੋਂ ਜਾਣਕਾਰੀ ਲਈ ਹੈ, ਉਹਨਾਂ ਦਾ ਕਹਿਣਾ ਹੈ ਕਿ ਵੀ ਇਹ ਜਿਹੜੀ ਬੱਸ ਦਾ ਥੱਲੇ ਖਦਾਨੇ 'ਚ ਉਤਰਨ ਦਾ ਕਾਰਨ ਹੈ ਆਪਣੇ ਆਪ ਹੀ ਸਟੀਅਰਿੰਗ ਲੋਕ ਹੋ ਗਿਆ ਸੀ। ਸਟੀਅਰਿੰਗ ਲੋਕ ਹੋਣ ਦੇ ਨਾਲ ਅਨਬੈਲੈਂਸ ਹੋ ਗਈ ਸੀ ਬੱਸ। ਦੇਖ ਸਕਦੇ ਹੋ ਕਿੰਨੇ ਦਰਖਤ ਤੋੜਦੀ ਹੋਈ ਬੱਸ ਖਦਾਨਾਂ ਵਿੱਚ ਜਾ ਗਿਰੀ। ਚਲੋ ਪ੍ਰਮਾਤਮਾ ਦਾ ਸ਼ੁਕਰ ਰਿਹਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿੱਥੇ ਤੱਕ ਹੁਣ ਜਾਣਕਾਰੀ ਮਿਲੀ ਹੈ ਕਿ ਵੀ ਚਾਹੀਦਾ ਇਹ ਸੀਗਾ ਕਿ ਵੀ ਆਪਣੇ ਜਿਹੜੇ ਬੱਸਾਂ ਦਾ ਜਿਹੜੇ ਡਰਾਈਵਰ ਕੰਡਕਟਰ ਸਾਹਿਬ ਨੇ, ਇਹਨਾਂ ਨੂੰ ਚਾਹੀਦਾ ਸੀਗਾ ਕਿ ਸਵਾਰੀਆਂ ਪੂਰੀਆਂ ਬਿਠਾਉਣ, ਨਾ ਕਿ ਓਵਰਲੋਡ ਕਰਨ। ਜੇ ਪ੍ਰਮਾਤਮਾ ਦਾ ਕੋਈ ਹਾ ਪ੍ਰਮਾਤਮਾ ਨਾ ਕਰੇ ਜੇ ਕੋਈ ਹਾਦਸਾ ਵਾਪਰ ਜਾਂਦਾ ਤਾਂ, ਕਿਉਂਕਿ ਪਹਿਲਾਂ ਹੀ ਇਸ ਸੜਕ ਦੇ ਉੱਤੇ ਆ ਜਿਹੜੇ ਪਹਿਲਾਂ ਹਾਦਸੇ ਹੋ ਚੁੱਕੇ ਨੇ ਉਹ ਹਾਲੇ ਤੱਕ ਲੋਕਾਂ ਨੂੰ ਭੁੱਲੇ ਨਹੀਂ ਹਨ, ਤੇ ਬਹੁਤ ਜਿਹੜੀ ਘਟਨਾ ਪਹਿਲਾਂ ਹੋ ਚੁੱਕੀ ਹੈ ਅੱਜ ਤੱਕ ਉਹਨਾਂ ਨੂੰ ਪੁੱਛੋ ਕਿ ਵੀ ਉਹਨਾਂ ਤੇ ਕੀ ਬੀਤ ਰਹੀ ਹੈ, ਜਿੰਨੇ ਕਿ ਵੀ ਬੱਚਿਆਂ ਦੇ ਮਾਪਿਆਂ ਨਾਲ ਜੋ ਹੋਇਆ ਉਹ ਕਿਸੇ ਨੂੰ ਭੁੱਲਿਆ ਨਹੀਂ ਅੱਜ ਤੱਕ। ਉਹ ਮੰਜ਼ਰ ਜੋ ਵੀ ਘਟਨਾ ਹੋਈ ਸੀਗੀ ਕਿਸੇ ਨੂੰ ਨਹੀਂ ਭੁੱਲਿਆ ਉਹ। ਤੇ ਦੇਖ ਸਕਦੇ ਹੋ ਜਿਹੜੀ ਅੱਜ ਇਹ ਬੱਸ ਪਟਿਆਲਾ ਰੋਡ ਤੋਂ ਅਨਬੈਲੈਂਸ ਹੋਣ ਤੋਂ ਬਾਅਦ ਅਨਬੈਲੈਂਸ ਹੋਣ ਤੋਂ ਬਾਅਦ ਸਰਕਾਰੀ ਬੱਸ ਖਦਾਨਾਂ ਦੇ ਵਿੱਚ ਉਤਰ ਗਈ। ਕਹਿੰਦਾ ਇਹਨਾਂ ਦਾ ਜਿਹੜੀ ਜਾਣਕਾਰੀ ਮਿਲੀ ਹੈ, ਕਹਿੰਦੇ ਕਿ ਵੀ ਇਹ ਸਟੀਅਰਿੰਗ ਲੋਕ ਹੋ ਗਿਆ ਸੀ।
ਤੇ ਦੋਵਾਂ ਪਾਸੇ ਭਾਰੀ ਜਾਮ ਲੱਗਿਆ ਹੋਇਆ ਹੈ। ਪਟਿਆਲਾ ਰੋਡ ਤੋਂ ਫਤਿਹਪੁਰ ਤੇ ਪਿੰਡ ਹੈ ਸ- ਰਾਧਾ ਸਵਾਮੀ ਸਤਸੰਗ ਘਰ ਦੇ ਨਾਲ, ਜਿੱਥੇ ਥੱਲੇ ਖਦਾਨ ਬਣੇ ਹੋਏ ਨੇ, ਉੱਥੇ ਬੱਸ ਉਤਰੀ ਹੈ। ਤੇ ਜਾਣਕਾਰੀ ਇਹ ਮਿਲੀ ਹੈ, ਐਸਐਚਓ ਸਾਹਿਬ ਨੇ ਜਾਣਕਾਰੀ ਦਿੱਤੀ ਹੈ ਕਿ ਵੀ ਸਟੀਅਰਿੰਗ ਆਪਣੇ ਆਪ ਲੋਕ ਹੋ ਗਿਆ ਸੀ, ਜਿਹਦੇ ਕਰਕੇ ਬੱਸ ਇਹ ਥੱਲੇ ਖਦਾਨਾਂ ਦੇ ਵਿੱਚ ਗਿਰੀ ਹੈ।